ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡਾ ਸਾਡੇ ਵਲੋਗ ਦੇ ਦੂਜੇ ਪਾਰਟ ਵਿੱਚ ਸਵਾਗਤ ਹੈ ਜੀ। ਹੁਣ ਆਪਾਂ ਜਿੱਥੇ ਜਾ ਰਹੇ ਹਾਂ, ਉਸ ਸਥਾਨ ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਬੱਚੇ ਦੇ ਰੂਪ ਵਿੱਚ ਵਿਕਵਾਇਆ ਸੀ ਦੋ ਘੋੜੀਆਂ ਦੇ ਬਦਲੇ ਜੀ। ਇਸ ਅਸਥਾਨ ਤੇ ਜੀ ਪੰਜ ਗੁਰੂ ਘਰ ਆ ਜੀ। ਆਹ ਪਹਿਲਾ ਗੁਰੂ ਘਰ ਨਾਨਕਪੁਰੀ ਸਾਹਿਬ ਅਸੀਂ ਪਹੁੰਚ ਗਏ ਜੀ। ਨਾਲੇ ਅਸੀਂ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਕਰਾਉਂਦੇ ਹਾਂ ਜੀ। ਤੇ ਇਸ ਸਥਾਨ ਤੇ ਪਹਿਲਾਂ ਭਾਈ ਹਰਾ ਜੀ ਆਏ ਸੀ ਜੀ। ਇਸ ਸਥਾਨ ਤੇ ਪਹਿਲਾਂ ਉਸ ਸਮੇਂ ਇਨਸਾਨਾਂ ਦੀਆਂ ਮੰਡੀਆਂ ਲੱਗਦੀਆਂ ਹੁੰਦੀਆਂ ਸੀ ਜੀ। ਇਨਸਾਨਾਂ ਨੂੰ ਵੇਚਿਆ ਜਾਂਦਾ ਸੀ, ਬੱਚਿਆਂ ਨੂੰ ਵੇਚਿਆ ਜਾਂਦਾ ਸੀ। ਇਸ ਸਥਾਨ ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਵਿਕਵਾਇਆ ਸੀ ਤੇ ਕੌਤਕ ਰਚਾਇਆ ਸੀ ਸਾਰਿਆਂ ਨੂੰ ਸਿੱਧੇ ਰਾਹੇ ਪਾਉਣ ਲਈ। ਇਸ ਥਾਂ ਤੇ ਭਾਈ ਹਰਾ ਜੀ ਆਏ ਸੀ। ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਜਦੋਂ ਪਠਾਨਾਂ ਨੂੰ ਪਤਾ ਲੱਗਾ, ਉਸ ਸਮੇਂ ਦੇ ਹਾਕਮਾਂ ਨੇ ਭਾਈ ਹਰਾ ਜੀ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਫਿਰ ਭਾਈ ਹਰਾ ਜੀ ਨੇ ਅਰਦਾਸ ਬੇਨਤੀ ਕੀਤੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਕਿ ਮਹਾਰਾਜ ਜੀ, ਨਾਲੇ ਤੇ ਮੈਨੂੰ ਆਣ ਕੇ ਛੁਡਾਓ, ਨਾਲੇ ਆਹ ਚੀਜ਼ ਗਲਤ ਹੋ ਰਹੀ ਆ ਇੱਥੇ, ਇਹ ਬੰਦ ਕਰਾਓ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕੇ ਚਰਨ ਪਾਏ ਤੇ ਇਸ ਸਥਾਨ ਤੇ ਆ ਕੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਗੁਪਤ ਕਰ ਦਿੱਤਾ। ਉਹਨਾਂ ਨੂੰ ਕਹਿ ਤਾ ਕਿ ਤੁਸੀਂ ਮੇਰੇ ਨਾਲ ਨਹੀਂ ਰਹਿਣਾ। ਤੇ ਫਿਰ ਇਸ ਸਥਾਨ ਤੇ ਸਤਿਗੁਰੂ ਜੀ ਇੱਕ ਬੱਚੇ ਦੇ ਰੂਪ ਵਿੱਚ ਪ੍ਰਗਟ ਹੋਏ ਤੇ ਫਿਰ ਦੋ ਘੋੜਿਆਂ ਦੇ ਮੁੱਲ ਦੇ ਬਦਲੇ ਆਪਣੇ ਆਪ ਨੂੰ ਵੇਚਿਆ, ਵਿਕਵਾਇਆ ਸੀ। ਸਿੱਧੇ ਰਾਹੇ ਪਾਉਣ ਲਈ ਸਤਿਗੁਰੂ ਜੀ ਨੇ ਸਾਰਾ ਕੌਤਕ ਆਪ ਹੀ ਰਚਾਇਆ। ਤੇ ਜਿਹੜਾ ਪਠਾਨ ਸਤਿਗੁਰੂ ਜੀ ਨੂੰ ਖਰੀਦ ਕੇ ਲੈ ਕੇ ਗਿਆ ਸੀਗਾ, ਉਹਨੇ ਜਦੋਂ ਸਤਿਗੁਰੂ ਜੀ ਨੂੰ ਕੰਮ ਬਾਰੇ ਕਿਹਾ ਤੇ ਸਤਿਗੁਰੂ ਜੀ ਕਹਿੰਦੇ, ਲੈ ਤਾਂ ਜਾਓ ਮੈਨੂੰ, ਪਰ ਮੇਰੀ ਨਜ਼ਰ ਬਹੁਤ ਭੈੜੀ ਆ। ਮੈਂ ਜਿਹੜਾ ਵੀ ਕੰਮ ਕਰਦਾ ਆ, ਜਿਹੜੀ ਵੀ ਥਾਂ ਤੇ ਮੇਰੀ ਨਜ਼ਰ ਪੈਂਦੀ ਆ, ਉਹ ਕੰਮ ਸਾਰਾ ਹੀ ਖਰਾਬ ਹੋ ਜਾਂਦਾ ਆ। ਤੇ ਉਹ ਪਠਾਨ ਜੀ ਸਤਿਗੁਰੂ ਜੀ ਨੂੰ ਲੈ ਆਇਆ ਆਪਣੇ ਘਰੇ। ਇਸ ਤੋਂ ਬਾਅਦ ਜੀ ਦਰਸ਼ਨ ਕੀਤੇ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ। ਉਸ ਪਠਾਨ ਦਾ ਜੀ ਆਹ ਬਾਗ ਸੀ ਜੀ। ਉਹਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਲਿਆ ਕੇ ਇੱਥੇ ਬਾਗ ਦੀ ਰਾਖੀ ਕਰਨ ਲਈ ਰੱਖਿਆ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਮੈਨੂੰ ਰਹਿਣ ਦਿਓ, ਮੇਰੀ ਨਿਗਾਹ ਬਹੁਤ ਭੈੜੀ ਆ, ਮੈਂ ਜੋ ਵੀ ਜਿੱਧਰ ਵੀ ਦੇਖਾਂ ਉਹ ਸੜ ਜਾਂਦਾ ਆ, ਸੁੱਕ ਜਾਂਦਾ ਆ। ਇੱਦਾਂ ਹੀ ਹੋਇਆ ਜੀ, ਸਤਿਗੁਰੂ ਜੀ ਜਿਹੜੇ ਦਰਖਤ ਨੂੰ ਦੇਖ ਰਹੇ ਆ, ਉਹ ਰੁੱਖ ਸੁੱਕ ਜਾਂਦਾ ਆ। ਫਿਰ ਇੱਦਾਂ ਕਰਕੇ ਸਾਰਾ ਬਾਗ ਹੀ ਸੁੱਕ ਗਿਆ ਜੀ। ਫਿਰ ਇਸ ਗੁਰੂ ਘਰ ਦੇ ਦਰਸ਼ਨ ਕੀਤੇ ਜੀ। ਆਹ ਸੰਗਤ ਜੀ, ਤੁਸੀਂ ਵੀ ਕਰੋ। ਸਤਿਗੁਰੂ ਜੀ ਨੇ ਫਿਰ ਆਹ ਲੀਲਾ ਰਚਾਈ ਜੀ, ਫਿਰ ਹਰਾ ਵੀ ਕੀਤਾ ਸੀ ਬਾਗ, ਉਹ ਆਪਾਂ ਅਖੀਰ ਤੇ ਦੱਸਾਂਗੇ ਜੀ ਉਹ ਕਿਵੇਂ ਕੀਤਾ। ਇਸ ਤੋਂ ਬਾਅਦ ਜੀ ਜਦੋਂ ਉਸ ਪਠਾਨ ਨੂੰ ਪਤਾ ਲੱਗਾ, ਫਿਰ ਉਹ ਸਤਿਗੁਰੂ ਜੀ ਨੂੰ ਲੈ ਕੇ ਗਿਆ।
ਉਸ ਤੋਂ ਬਾਅਦ ਜੀ ਆ ਗੁਰਦੁਆਰਾ ਮਾਰ ਜੀਵਾਲੇ, ਆ ਗੁਰੂ ਘਰ ਦੇ ਦਰਸ਼ਨ ਕੀਤੇ ਜੀ। ਇੱਥੇ ਦਾ ਇਤਿਹਾਸ ਆਹ ਆ ਜੀ, ਉਹ ਪਠਾਨ ਫਿਰ ਸਤਿਗੁਰੂ ਜੀ ਨੂੰ ਲੈ ਕੇ ਇਸ ਸਥਾਨ ਤੇ ਆਇਆ। ਸਤਿਗੁਰੂ ਜੀ ਨੂੰ ਭੇਡਾਂ ਬੱਕਰੀਆਂ ਚਾਰਨ ਲਈ ਕਿਹਾ। ਸਤਿਗੁਰੂ ਜੀ ਜਿੱਥੇ ਵੀ ਭੇਡ ਜਾਂ ਬੱਕਰੀ ਤੇ ਸੋਟੀ ਲਾਉਂਦੇ ਸੀ, ਉਹ ਭੇਡ ਬੱਕਰੀ ਮਰ ਜਾਂਦੀ ਸੀ। ਸਤਿਗੁਰੂ ਜੀ ਨੇ ਫੇਰ ਉਸ ਪਠਾਨ ਨੂੰ ਸਮਝਾਇਆ ਕਿ ਮੇਰੀ ਨਿਗਾਹ ਬਹੁਤ ਭੈੜੀ ਆ। ਤੇ ਸਤਿਗੁਰੂ ਜੀ ਨੇ ਫੇਰ ਸਮਝਾਇਆ ਜੀ, ਉਹ ਪਠਾਨ ਨਹੀਂ ਮੰਨਿਆ। ਉਹ ਕਹਿੰਦਾ ਇੱਦਾਂ ਦਾ ਕੁਛ ਨਹੀਂ ਹੁੰਦਾ, ਇੱਦਾਂ ਦਾ ਕੁਛ ਨਹੀਂ ਹੁੰਦਾ। ਫਿਰ ਉਹ ਸਤਿਗੁਰੂ ਜੀ ਨੂੰ ਲੈ ਕੇ ਜੀ ਆਪਣੇ ਗੋਦਾਮ ਵਿੱਚ ਗਿਆ। ਫਿਰ ਸਤਿਗੁਰੂ ਜੀ ਨੇ ਇਸ ਥਾਂ ਤੇ ਭੇਡਾਂ ਬੱਕਰੀਆਂ ਨੂੰ ਸਹੀ ਕੀਤਾ ਸੀ ਜੀ, ਜਿਉਂਦਾ ਕੀਤਾ ਸੀ। ਉਹ ਵੀ ਦੱਸਾਂਗੇ ਉਹ ਕਿਵੇਂ। ਤੇ ਇਸ ਸਥਾਨ ਦੇ ਅਸੀਂ ਦਰਸ਼ਨ ਕੀਤੇ ਜੀ। ਆ ਕਰੋ ਤੁਸੀਂ ਵੀ ਸੰਗਤ ਜੀ ਦਰਸ਼ਨ।
ਇਸ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਫਿਰ ਅਸੀਂ ਗਏ ਅਗਾਂਹ ਵੱਲ ਨੂੰ। ਹਾਂਜੀ, ਫੇਰ ਦਰਸ਼ਨ ਕੀਤੇ ਗੁਰਦੁਆਰਾ ਚੱਕੀ ਸਾਹਿਬ। ਜਦੋਂ ਪਠਾਨ ਨੇ ਦੇਖਿਆ ਜੀ ਬਾਗ ਵੀ ਸੁੱਕ ਸੁੱਕ ਗਿਆ ਆ, ਭੇਡਾਂ ਬੱਕਰੀਆਂ ਵੀ ਮਰ ਗਈਆਂ ਆ, ਤੇ ਫੇਰ ਪਠਾਨ ਨੇ ਕਿਹਾ ਕਿ ਇਹਨੂੰ ਚੱਕੀ ਫੇਰਨ ਲਾਓ। ਪਠਾਨ ਦੀ ਘਰਵਾਲੀ ਦਾਣੇ ਪਾ ਰਹੀ ਆ, ਸਤਿਗੁਰੂ ਜੀ ਚੱਕੀ ਫੇਰ ਰਹੇ ਆ। ਕੀ ਦੇਖਦੇ ਆ ਕਿ ਚੱਕੀ 'ਚੋਂ ਆਟਾ ਨਿਕਲ ਨਹੀਂ ਰਿਹਾ। ਪਠਾਨ ਕਹਿੰਦਾ ਇਹਦੀ ਦ੍ਰਿਸ਼ਟੀ 'ਚ ਕੁਛ ਨਹੀਂ ਆ। ਤੇ ਉਹਨੇ ਜੀ ਆਪਣੇ ਕਹਿੰਦੇ ਗੋਦਾਮ ਸਾਰਾ ਹੀ ਉਸ ਚੱਕੀ 'ਚ ਪਾ ਤਾ, ਪਰ ਸਿਰਫ ਆਟਾ ਇੱਕ ਮੁੱਠ ਨਿਕਲਿਆ। ਜਦੋਂ ਪਠਾਨ ਨੇ ਆਹ ਦ੍ਰਿਸ਼ ਦੇਖਿਆ ਤੇ ਹੱਕਾ ਬੱਕਾ ਰਹਿ ਗਿਆ। ਫਿਰ ਪਠਾਨ ਦੀ ਘਰਵਾਲੀ ਨੇ ਜੀ ਦੇਖਿਆ ਕਿ ਬਾਗ ਵੀ ਸੁੱਕ ਗਿਆ ਆ, ਭੇਡਾਂ ਬੱਕਰੀਆਂ ਵੀ ਮਰ ਗਈਆਂ ਆ, ਹੁਣ ਦਾਣੇ ਪਾਏ ਦਾਣੇ ਸਿਰਫ ਇੱਕ ਮੁੱਠੀ ਆਟਾ ਨਿਕਲਿਆ ਆ। ਉਸ ਤੋਂ ਬਾਅਦ ਜੀ ਫੇਰ ਸਤਿਗੁਰੂ ਜੀ ਪਠਾਨ ਦੀ ਘਰਵਾਲੀ ਨੇ ਸਤਿਗੁਰੂ ਜੀ ਨੂੰ ਫੇਰ ਪਾਣੀ ਲਿਆਉਣ ਲਈ ਕਿਹਾ। ਫੇਰ ਸਤਿਗੁਰੂ ਜੀ ਇਸ ਖੂਹ ਤੋਂ ਜੀ ਪਾਣੀ ਲੈਣ ਆਏ ਤੇ ਆਪਣੀ ਐਸੀ ਦ੍ਰਿਸ਼ਟੀ ਪਾਈ ਇਸ ਖੂਹ 'ਤੇ, ਖੂਹ ਦਾ ਪਾਣੀ ਸੁਕਾ ਤਾ। ਜਦੋਂ ਪਠਾਨ ਦੀ ਘਰਵਾਲੀ ਨੂੰ ਪਤਾ ਲੱਗਾ, ਫਿਰ ਘਰਵਾਲੀ ਨੇ ਸਤਿਗੁਰੂ ਜੀ ਨੂੰ, ਅੱਗੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਜੀ, ਗੁਰਦੁਆਰਾ ਘਾਟ ਸਾਹਿਬ, ਉਸ ਨਦੀ ਤੋਂ ਜਲ ਲਿਆਉਣ ਲਈ ਕਿਹਾ। ਫਿਰ ਸਤਿਗੁਰੂ ਜੀ ਇਸ ਨਦੀ 'ਤੇ ਆਏ ਜੀ, ਐਸੀ ਦ੍ਰਿਸ਼ਟੀ ਪਾਈ ਆਪਣੀ ਕਿ ਉਹ ਜਲ ਵੀ ਸੁਕਾ ਦਿੱਤਾ। ਫਿਰ ਪਠਾਨ ਦੀ ਘਰਵਾਲੀ ਪਠਾਨ ਨੂੰ ਕਹਿਣ ਲੱਗੀ ਕਿ ਇਹ ਕੋਈ ਆਮ ਬੱਚਾ ਨਹੀਂ ਆ, ਆਮ ਇਨਸਾਨ ਨਹੀਂ ਆ, ਕੋਈ ਅੱਲਾ ਦਾ ਹੀ ਆ ਰੂਪ, ਅੱਲਾ ਹੀ ਆ ਲੱਗਦਾ ਤਾਂ ਮੈਨੂੰ। ਫਿਰ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਇਬਾਦਤਾਂ ਕੀਤੀਆਂ। ਫਿਰ ਸਤਿਗੁਰੂ ਜੀ ਨੇ ਆਪਣੇ ਇਲਾਹੀ ਰੂਪ 'ਚ ਦਰਸ਼ਨ ਦਿੱਤੇ ਤੇ ਕਿਹਾ ਕਿ ਭਾਈ ਹਰੇ ਜੀ ਨੂੰ ਛੱਡੋ ਤੇ ਆਹ ਜੋ ਤੁਸੀਂ ਆਹ ਗਲਤ ਕੰਮ ਕਰ ਰਹੇ ਆ, ਇਨਸਾਨਾਂ ਦੀਆਂ ਮੰਡੀਆਂ ਲਾ ਰਹੇ ਆ, ਆਹ ਬੰਦ ਕਰਾਓ। ਤੇ ਇੱਦਾਂ ਹੀ ਜੀ ਪਠਾਨ ਨੇ ਕੀਤਾ ਜੀ, ਇਨਸਾਨਾਂ ਦੀਆਂ ਮੰਡੀਆਂ ਬੰਦ ਕਰਾਈਆਂ ਤੇ ਪਠਾਨ ਨੇ ਭਾਈ ਹਰਾ ਜੀ ਨੂੰ ਛੱਡਿਆ। ਤੇ ਉਸ ਤੋਂ ਬਾਅਦ ਜੀ ਬਾਗ ਵੀ ਹਰਾ ਹੋ ਗਿਆ। ਜਿਹੜੀਆਂ ਭੇਡਾਂ ਬੱਕਰੀਆਂ ਮਰੀਆਂ ਸੀ ਗੁਰਦੁਆਰਾ ਮਾਰਜੀ ਵਾਲੇ, ਉਹ ਵੀ ਜੀ ਜਿੰਦੀਆਂ ਹੋ ਗਈਆਂ। ਜਿਹੜਾ ਨਦੀ ਦਾ ਪਾਣੀ ਸੁੱਕਿਆ ਸੀ, ਖੂਹ ਦਾ ਪਾਣੀ ਸੁੱਕਿਆ ਸੀ, ਉਹ ਵੀ ਆ ਗਿਆ ਜੀ ਵਾਪਸ। ਤੇ ਐਸੇ ਕੌਤਕ ਸਤਿਗੁਰੂ ਜੀ ਨੇ ਇਸ ਜਗ੍ਹਾ 'ਤੇ ਕੀਤੇ ਜੀ। ਆਹ ਨਲਕੇ ਤੋਂ ਅਸੀਂ ਉਹ ਜਲ ਛਕਿਆ ਜੀ ਨਦੀ ਦਾ। ਆਹ ਦੇਖੋ ਜੀ, ਐਸੇ ਕੌਤਕ ਕੀਤੇ ਜੀ, ਐਸੇ ਗੁਰੂ ਘਰਾਂ ਦੇ ਦਰਸ਼ਨ ਅਸੀਂ ਵੀ ਕੀਤੇ, ਤੁਸੀਂ ਵੀ ਕਰੋ ਜੀ। ਸੰਗਤ ਜੀ, ਇੱਕ ਵੱਖਰੀ ਚੀਜ਼ ਦੇਖਣ ਨੂੰ ਮਿਲੀ ਜੀ। ਉਹ ਜਿਹੜਾ ਸਾਹਮਣੇ ਗੁਰੂ ਘਰ ਆ ਜੀ, ਆਹ ਸਿਰਫ ਆਹ ਗੁਰੂ ਘਰ ਤਾਂ ਆਹ ਗੁਰੂ ਘਰ 100 ਮੀਟਰ ਤੇ ਦੂਰੀ ਆ ਜੀ। ਉਹ ਉਤਰਾਖੰਡ 'ਚ ਆ, ਆਹ ਯੂਪੀ 'ਚ ਆ ਜੀ ਗੁਰੂ ਘਰ। ਦੇਖੋ ਜੀ ਕਿੰਨੀ ਵੱਖਰੀ ਗੱਲ ਆ, 100 ਮੀਟਰ 'ਤੇ ਹੀ ਆ ਸਿਰਫ ਫਾਸਲਾ ਇਹਨਾਂ ਦਾ। ਹੁਣ ਇੱਥੇ ਹੀ ਵਲੋਗ ਦੀ ਸਮਾਪਤੀ ਆ ਜੀ। ਮਿਲਦੇ ਹਾਂ ਜੀ ਤੀਜੇ ਭਾਗ ਵਿੱਚ। ਬਣੇ ਰਹੋ ਸਾਡੇ ਇਸ ਵਲੋਗ 'ਚ, ਦੇਖਣਾ ਨਾ ਭੁੱਲਿਓ ਤੀਜਾ ਭਾਗ। ਸਤਿ ਸ਼੍ਰੀ ਅਕਾਲ।